ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਤੋਂ ਰਾਹਤ ਮਿਲ ਗਈ ਹੈ। ਜੀ ਹਾਂ, ਹੁਣ ਤੱਕ ਦੀ ਇਹ ਵੱਡੀ ਖਬਰ ਹੈ ਕਿ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ ਹੈਗੀ ਸੁਪਰੀਮ ਕੋਰਟ ਵੱਲੋਂ ਰਾਹਤ ਮਿਲ ਗਈ, ਯਾਨੀ ਕਿ ਉਹਨਾਂ ਦੀ ਜਿਹੜੀ ਬੇਲ ਹੈ ਉਸ ਦੀ ਅਰਜ਼ੀ ਨੂੰ ਸੁਪਰੀਮ ਕੋਰਟ ਨੇ ਮਨਜ਼ੂਰ ਕਰ ਲਿਆ ਹੈ। ਇਹ ਹੁਣ ਵੱਡੀ ਖਬਰ ਸਾਹਮਣੇ ਆਈ ਹੈ ਤੇ ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਬਿਕਰਮ ਸਿੰਘ ਮਜੀਠੀਆ ਦੇ ਅੰਮ੍ਰਿਤਸਰ ਵਾਲੇ ਘਰ ਦੀਆਂ ਨੇ, ਜਿੱਥੇ ਲੋਕ ਜਿਹੜੇ ਨੇ ਖੁਸ਼ੀਆਂ ਮਨਾਣੀ ਸ਼ੁਰੂ ਕਰ ਰਹੇ ਕਿ ਅਕਾਲੀ ਲੀਡਰਾਂ ਵੱਲੋਂ, ਅਕਾਲੀ ਜਿਹੜੇ ਵਰਕਰਸ ਨੇ ਉਹਨਾਂ ਵੱਲੋਂ ਮੂੰਹ ਮਿੱਠਾ ਕਰਾ ਕੇ ਇੱਕ ਦੂਜੇ ਦਾ ਮਿਠਾਈਆਂ ਵੀ ਵੰਡੀਆਂ ਜਾ ਰਹੀਆਂ ਨੇ ਤੇ ਹੁਣ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਕੇ ਖੁਸ਼ੀਆਂ ਮਨਾਉਣੀਆਂ ਜਿਹੜੀਆਂ ਅਕਾਲੀ ਵਰਕਰਾਂ ਨੇ ਸ਼ੁਰੂ ਕਰ ਦਿੱਤੀ ਹੈ। ਅੱਜ ਜਿਹੜੀ ਸੀਗੀ ਸੁਪਰੀਮ ਕੋਰਟ 'ਚ ਜਿਹੜੀ ਸੀਗੀ ਬਿਕਰਮ ਸਿੰਘ ਮਜੀਠੀਆ ਦੀ ਸੁਣਵਾਈ ਹੋਣੀ ਸੀਗੀ ਤੇ ਉਹਨਾਂ ਦੀ ਬੇਲ ਅਰਜ਼ੀ ਜੋ ਲੰਬੇ ਸਮੇਂ ਤੋਂ ਜਿਹੜੀ ਟਲਦੀ ਜਾ ਰਹੀ ਸੀ ਬਾਰ-ਬਾਰ, ਅੱਜ ਉਸ ਤੇ ਸੁਪਰੀਮ ਕੋਰਟ ਵੱਲੋਂ ਫੈਸਲਾ ਆ ਗਿਆ ਤੇ ਵੱਡੀ ਰਾਹਤ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਗਈ ਹੈ। ਉਹਨਾਂ ਦੀ ਜਿਹੜੀ ਜ਼ਮਾਨਤ ਅਰਜ਼ੀ ਸੀ ਉਹ ਕਬੂਲ ਕਰ ਲਿੱਤੀ ਗਈ ਹੈ ਤੇ ਜਾਣਕਾਰੀ ਮੁਤਾਬਕ ਸਾਫ਼ ਤੌਰ ਤੇ ਜਿਹੜੀ ਹੈਗੀ ਪੰਜਾਬ ਸਰਕਾਰ ਦੀ ਜਿਹੜੀ ਦਲੀਲਾਂ ਸੀਗੀਆਂ ਉਸ ਨੂੰ ਸਰਕਾਰ ਸੁਪਰੀਮ ਕੋਰਟ ਵੱਲੋਂ ਖਾਰਿਜ ਕਰ ਦਿੱਤਾ ਗਿਆ ਤੇ ਬੇਲ ਅਰਜ਼ੀ ਜਿਹੜੀ ਹੈਗੀ ਆ ਉਹ ਅਪਰੂਵ ਕਰ ਰਹੀ ਹੈ ਕਿ ਹੁਣ ਜਿਹੜੀ ਬੇਲ ਹੈਗੀ ਉਹ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਗਈ ਨੇ। ਇਹ ਤਸਵੀਰਾਂ ਬਿਕਰਮ ਸਿੰਘ ਮਜੀਠੀਆ ਦੇ ਅੰਮ੍ਰਿਤਸਰ ਵਾਲੇ ਘਰ ਦੀਆਂ ਨੇ, ਜਿੱਥੇ ਖੁਸ਼ੀਆਂ ਮਨਾਈ ਜਾ ਰਹੀਆਂ ਨੇ, ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ, ਪਟਾਕੇ ਚਲਾਏ ਜਾ ਰਹੇ ਨੇ ਤੇ ਸਾਫ਼ ਤੌਰ ਤੇ ਹੁਣ ਵੱਡੀ ਰਾਹਤ ਬਿਕਰਮ ਸਿੰਘ ਮਜੀਠੀਆ ਨੂੰ, ਜੋ ਪਿਛਲੇ ਸਾਲ 25 ਜੂਨ ਨੂੰ ਉਹਨਾਂ ਦੀ ਜਿਹੜੀ ਹਿਰਾਸਤ 'ਚ ਉਹਨਾਂ ਨੂੰ ਵਿਜੀਲੈਂਸ ਦੀ ਟੀਮ ਨੇ ਲਿੱਤਾ ਸੀ। 25 ਜੂਨ ਨੂੰ ਅੰਮ੍ਰਿਤਸਰ ਵਾਲੇ ਘਰ ਤੋਂ ਹੀ ਵਿਜੀਲੈਂਸ ਦੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਬਿਕਰਮ ਸਿੰਘ ਮਜੀਠੀਆ ਨੂੰ ਅਰੈਸਟ ਕੀਤਾ ਗਿਆ ਸੀ ਤੇ ਪਿਛਲੇ 7-8 ਮਹੀਨਿਆਂ ਤੋਂ ਉਹ ਨਾਭਾ ਜੇਲ੍ਹ 'ਚ ਬੰਦ ਸੀ। ਲਗਾਤਾਰ ਜਿਹੜੇ ਸੀਗੇ ਉਹਨਾਂ ਦੀ ਜਿਹੜੀ ਕੇਸ 'ਚ ਸੁਣਵਾਈ ਸੀਗੀ ਉਹ ਟਲ ਰਹੀ ਸੀ, ਅੱਗੇ ਜਾ ਰਹੀ ਸੀ। ਤੇ ਇਸ ਤੋਂ ਪਹਿਲਾਂ ਜੇ ਮੈਂ ਦੱਸ ਦਵਾਂ, ਬੀਤੇ 19 ਜਨਵਰੀ ਨੂੰ ਜਿਹੜੀ ਸੀਗੀ ਉਹਨਾਂ ਦੇ ਕੇਸ 'ਚ ਸੁਣਵਾਈ ਹੋਈ ਸੀ, ਜਿੱਥੇ ਸਾਫ਼ ਤੌਰ ਤੇ ਦੋਨਾਂ ਵਕੀਲਾਂ ਵੱਲੋਂ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਵੱਲੋਂ ਤੇ ਪੰਜਾਬ ਸਰਕਾਰ ਦੇ ਵਕੀਲ ਵੱਲੋਂ ਜਿਹੜੀ ਸੀਗੀ ਆਪਣੀ ਗੱਲ ਸੁਪਰੀਮ ਕੋਰਟ ਅਦਾਲਤ ਅੱਗੇ ਰੱਖੀ ਗਈ ਸੀ ਤੇ ਉਸ ਤੋਂ ਬਾਅਦ ਦੋਨਾਂ ਦੇ ਜਿਹੜੇ ਵਕੀਲ ਸੀਗੇ ਉਹਨਾਂ ਦੇ ਨਾਲ ਉਹਨਾਂ ਦੇ ਪੱਖ ਸੁਣੇ ਗਏ ਸੀਗੇ। ਬਿਕਰਮ ਸਿੰਘ ਮਜੀਠੀਆ ਦੇ ਵਕੀਲ ਜਿਹੜੇ ਸੀਗੇ, ਜੋ ਉਹਨਾਂ ਦੇ ਕੇਸ ਲੜ ਰਹੇ ਸੀਗੇ, ਦੇਖ ਰਹੇ ਸੀਗੇ, ਉਹਨਾਂ ਵੱਲੋਂ ਇਹ ਜਿਹੜੀ ਗੱਲ ਰੱਖੀ ਗਈ ਸੀ ਕਿ ਸਾਫ਼ ਤੌਰ ਤੇ ਉਹਨਾਂ ਦੇ ਕੇਸ ਵਿੱਚ ਕੁਝ ਨਹੀਂ ਹੈਗਾ। ਉਹ ਬਾਰ-ਬਾਰ ਨਕਾਰ ਰਹੇ ਸੀਗੇ, ਹਰ ਚੀਜ਼ ਖਾਰਿਜ ਕਰ ਰਹੇ ਸੀਗੇ ਤੇ ਉਸ ਤੋਂ ਬਾਅਦ ਹੀ ਜਿਹੜੇ ਸਰਕਾਰ ਵੱਲੋਂ ਜੋ ਵਕੀਲ ਸੀ ਉਹਨਾਂ ਨੇ ਸਮਾਂ ਮੰਗਿਆ ਸੀਗਾ 2 ਹਫ਼ਤੇ ਦਾ। ਜਦੋਂ 19 ਜਨਵਰੀ ਨੂੰ ਸੁਣਵਾਈ ਹੋਈ ਸੀ ਤੇ 19 ਜਨਵਰੀ ਨੂੰ ਪੰਜਾਬ ਸਰਕਾਰ ਦੇ ਜਿਹੜੇ ਵਕੀਲ ਸੀਗੇ, ਦਵੇ ਕਰਕੇ ਜਿਹੜੇ ਪੰਜਾਬ ਸਰਕਾਰ ਦੇ ਵਕੀਲ ਸੀ, ਉਹਨਾਂ ਵੱਲੋਂ ਸਮਾਂ ਮੰਗਿਆ ਗਿਆ ਸੀ 2 ਹਫ਼ਤੇ ਹੋਰ ਦਾ ਤੇ ਉਹ ਤਾਰੀਖ ਪਈ ਸੀ ਅੱਜ, ਯਾਨੀ ਕਿ 2 ਫਰਵਰੀ ਦੀ। ਤੇ ਉਸ ਤੋਂ ਬਾਅਦ ਅੱਜ ਜਦੋਂ ਸੁਣਵਾਈ ਹੋਈ ਤੇ ਸਾਫ਼ ਤੌਰ ਤੇ ਹੁਣ ਵੱਡੀ ਰਾਹਤ ਜਿਹੜੀ ਹੈਗੀ ਬਿਕਰਮ ਸਿੰਘ ਮਜੀਠੀਆ ਨੂੰ ਮਿਲੀ ਗਈ ਹੈ।
ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ Prevention of Corruption Act DA case ਵਿੱਚ ਜ਼ਮਾਨਤ ਮਿਲ ਗਈ ਹੈ। ਇਹ ਦੂਜਾ ਕੇਸ ਹੈ ਜਿਹਦੇ ਵਿੱਚ ਉਹਨਾਂ ਨੂੰ ਵੱਡੀ ਰਾਹਤ ਮਿਲੀ ਹੈ। ਐਨਡੀਪੀਐਸ ਕੇਸ ਪਹਿਲਾਂ ਸੁਪਰੀਮ ਕੋਰਟ ਵਿੱਚ ਜਿਹੜੀ ਸਾਨੂੰ ਹਾਈ ਕੋਰਟ ਚੋਂ ਬੇਲ ਮਿਲੀ ਸੀ 10 ਅਗਸਤ 2022 ਨੂੰ, ਉਹ ਐਸਐਲਪੀ ਡਿਸਮਿਸ ਹੋਈ ਸੀ।
ਸੋ ਅੱਜ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਇਹ ਕੇਸ ਹੈ, ਇਹ 2007 ਤੋਂ ਲੈ ਕੇ 17 ਤੱਕ ਦਾ ਚੈੱਕ ਪੀਰੀਅਡ ਹੈ। 2025 ਵਿੱਚ ਡਿਲੇਡ ਇਹ FIR register ਹੋਈ ਹੈ। ਸਾਡੀ ਦਲੀਲ ਸੀ ਕਿ ਪੋਲੀਟੀਕਲੀ ਮੋਟੀਵੇਟਿਡ ਹੈ। ਜਦ ਸੁਪਰੀਮ ਕੋਰਟ ਚੋਂ ਪਹਿਲਾਂ ਇਹਨਾਂ ਨੂੰ ਸ਼ਿਕਸਤ ਮਿਲੀ, ਹਾਰੇ ਪੰਜਾਬ ਸਰਕਾਰ, ਵੈਂਡੇਟਾ ਪੋਲਿਟਿਕਸ ਥੱਲੇ ਉਹਨਾਂ ਨੇ ਨਵਾਂ ਪਰਚਾ ਦਰਜ ਕਰ ਦਿੱਤਾ, ਜੋ ਸਾਰੇ ਤੱਥ NDPS case ਦੇ ਸੀਗੇ, ਕਨਵਰਟ ਕਰਕੇ ਆਪਦੇ ਆਫਿਸ ਨੂੰ ਦੁਰਉਪਯੋਗ ਕਰਕੇ PC act ਥੱਲੇ ਕਰ ਦਿੱਤੇ। ਉਹ ਸਾਰੀਆਂ ਦਲੀਲਾਂ ਅੱਜ ਸੁਣੀਆਂ ਗਈਆਂ ਔਰ ਆਨਰੇਬਲ ਸੁਪਰੀਮ ਕੋਰਟ ਦਾ ਮੰਨਣਾ ਸੀ ਕਿ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਇਸ ਕੇਸ ਵਿੱਚ ਜ਼ਮਾਨਤ ਮਿਲ ਜਾਣੀ ਚਾਹੀਦੀ ਹੈ ਔਰ ਉਹਨਾਂ ਨੇ ਉਸ ਤਰੀਕੇ ਦੇ ਆਰਡਰ ਕਰ ਦਿੱਤੇ।
Any observation has been given by the court during the hearing regarding the case or on merit?
See, whoever watched, ਜਿਹਨੇ ਵੀ ਲਾਈਵ ਦੇਖਿਆ ਸੀ, ਉਹਨਾਂ ਨੂੰ ਕੋਰਟ ਦਾ ਮਾਹੌਲ ਪਤਾ ਹੋਣਾ ਚਾਹੀਦਾ ਸੀ।
In Punjabi, Punjabi.
ਉਹਨਾਂ ਪੰਜਾਬ ਸਰਕਾਰ ਨੂੰ ਕੋਈ ਰੀਜ਼ਨ ਨਹੀਂ ਮਿਲੀ, ਕੋਈ ਦਲੀਲ ਉਹਨਾਂ ਦੀ ਖੜੀ ਨਹੀਂ ਕੋਰਟ 'ਚ। ਪਹਿਲਾਂ ਜੋ ਕੋਰਟ 'ਚੋਂ ਭੱਜੇ, ਬਾਹਰ ਖੜੇ, ਉਹਨਾਂ ਨੇ ਪਾਸ ਓਵਰ ਲੈ ਲਿਆ। ਫਿਰ ਲਾਸਟ ਵਿੱਚ ਕੇਸ ਆਇਆ ਤੇ ਆਨਰੇਬਲ ਸੁਪਰੀਮ ਕੋਰਟ ਦਾ ਇਹ ਮੰਨਣਾ ਸੀ ਕਿ ਇਨਫ is enough, 7 ਮਹੀਨੇ ਹੋ ਗਏ ਔਰ ਇਹਨਾਂ ਨੂੰ ਅੱਜ ਬੇਲ ਮਿਲ ਗਈ।
ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਸੀਗਾ 25 ਜੂਨ ਨੂੰ ਉਹਨਾਂ ਦੇ ਅੰਮ੍ਰਿਤਸਰ ਵਾਲੇ ਘਰ ਤੋਂ। ਤੇ ਉਸ ਤੋਂ ਬਾਅਦ ਦੱਸ ਦਈਏ ਕਿ 25 ਤੋਂ ਵੱਧ ਟਿਕਾਣਿਆਂ ਤੇ ਬਿਕਰਮ ਸਿੰਘ ਮਜੀਠੀਆ ਤੇ ਛਾਪੇਮਾਰੀ ਹੋਈ ਸੀ। ਉਹਨਾਂ ਦੇ ਜਿੰਨਾ ਵੀ ਸਾਰਾ ਇਲੈਕਟ੍ਰੋਨਿਕ, ਯਾਨੀ ਉਹਨਾਂ ਦੇ ਮੋਬਾਈਲ, ਲੈਪਟਾਪ, ਸਭ ਦੀ ਜਿਹੜੀ ਜਾਂਚ ਸੀਗੀ ਵਿਜੀਲੈਂਸ ਟੀਮ ਵੱਲੋਂ ਕੀਤੀ ਗਈ ਸੀ ਤੇ ਉਹਨਾਂ ਦੀ ਪ੍ਰਾਪਰਟੀ ਸੀਗੀ, ਉਹਨਾਂ ਦੇ ਜਿੰਨੇ ਵੀ ਡਾਕੂਮੈਂਟ ਸੀਗਾ, ਸਭ ਦਾ ਰਿਕਾਰਡ ਜਿਹੜਾ ਸੀਗਾ ਵਿਜੀਲੈਂਸ ਵੱਲੋਂ ਚੈੱਕ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ 40,000 ਦੀ ਜਿਹੜੀ ਪੰਨਿਆਂ ਦੀ ਚਾਰਜ ਸ਼ੀਟ ਸੀਗੀ ਬਿਕਰਮ ਸਿੰਘ ਮਜੀਠੀਆ ਦੇ ਕੇਸ 'ਚ ਜਿਹੜੀ ਸੀਗੀ ਉਹ ਰੱਖੀ ਗਈ ਸੀ, ਯਾਨੀ ਕਿ 40,000 ਪੰਨਿਆਂ ਤੋਂ ਵੱਧ ਤੇ 200 ਤੋਂ ਵੱਧ ਜਿਹੜੇ ਸਬੂਤ ਸੀਗੇ ਜਾਂ ਗਵਾਹ ਕਹਿ ਲਓ ਉਹਨਾਂ ਦੇ ਇਸ ਕੇਸ 'ਚ ਸ਼ਾਮਲ ਕੀਤੇ ਗਏ ਸੀ ਵਿਜੀਲੈਂਸ ਵੱਲੋਂ। ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਸੀਗਾ ਬਿਕਰਮ ਸਿੰਘ ਮਜੀਠੀਆ ਨੇ ਆਪਣੀ ਜਿਹੜੀ ਜ਼ਮਾਨਤ ਅਰਜ਼ੀ ਸੀਗੀ ਉਹ ਅਦਾਲਤ 'ਚ ਲਗਾਈ ਸੀਗੀ, ਲੇਕਿਨ ਉਸ ਤੋਂ ਬਾਅਦ ਜਦੋਂ ਪੰਜਾਬ ਸਰਕਾਰ ਨੇ ਉਸ ਦੇ ਖਿਲਾਫ ਜਿਹੜਾ ਹੈਗਾ ਸਾਫ਼ ਤੌਰ ਤੇ ਰੱਦ ਕਰਨ ਦੀ ਉਹ ਅਪੀਲ ਕੀਤੀ ਸੀਗੀ ਤੇ ਉਸ ਤੋਂ ਬਾਅਦ ਇਹ ਸੁਣਵਾਈ ਲਗਾਤਾਰ ਚੱਲ ਰਹੀ ਸੀ। ਤੇ ਬੀਤੇ ਹੀ 19 ਜਨਵਰੀ ਨੂੰ ਜਿਹੜੀ ਇਹ ਸੁਣਵਾਈ ਹੋਈ ਸੀਗੀ, ਲੇਕਿਨ ਉਸ ਤੋਂ ਬਾਅਦ ਜਿਹੜੀ ਪੰਜਾਬ ਸਰਕਾਰ ਨੇ 2 ਹਫ਼ਤਿਆਂ ਦਾ ਹੋਰ ਸਮਾਂ ਮੰਗ ਲਿਆ ਸੀ। ਤੇ ਉਸ ਤੋਂ ਬਾਅਦ ਅੱਜ ਜਦੋਂ ਇਹ ਸੁਣਵਾਈ ਹੋਈ ਹੈ ਤੇ ਇਹ ਫੈਸਲਾ ਹੁਣ ਸਾਫ਼ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਆਇਆ। ਲਗਾਤਾਰ ਬਿਕਰਮ ਸਿੰਘ ਮਜੀਠੀਆ ਦੇ ਪਤਨੀ ਹੋਣ ਜਾਂ ਅਕਾਲੀ ਵਰਕਰ ਹੋਣ, ਸੁਖਬੀਰ ਸਿੰਘ ਬਾਦਲ ਹੋਣ, ਉਹਨਾਂ ਵੱਲੋਂ ਲਗਾਤਾਰ ਇਹ ਵੱਡੇ ਇਲਜ਼ਾਮ ਲਗਾਏ ਜਾ ਰਹੇ ਸੀਗੇ, ਇਸ ਕੇਸ 'ਚ ਕੁਝ ਨਹੀਂ ਹੈਗਾ, ਸਰਕਾਰ ਜਾਣ ਬੁੱਝ ਕੇ ਬਿਕਰਮ ਸਿੰਘ ਮਜੀਠੀਆ ਨੂੰ ਫਸਾ ਰਹੀ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਸ਼ੁਰੂ ਤੋਂ ਹੀ ਲਗਾਤਾਰ ਅਸੀਂ ਦੇਖਦੇ ਆ ਰਹੇ ਹਾਂ ਕਿ ਖੁੱਲ੍ਹ ਕੇ ਸਰਕਾਰ ਦੇ ਖਿਲਾਫ ਬੋਲਦੇ ਨਜ਼ਰ ਆਉਂਦੇ ਨੇ, ਭਗਵੰਤ ਮਾਨ ਦੇ ਖਿਲਾਫ ਉਹ ਬੋਲਦੇ ਨੇ ਤੇ ਇਸ ਕਰਕੇ ਹੀ ਇਹ ਵੱਡੀ ਕਾਰਵਾਈ ਜਿਹੜੀ ਹੈਗੀ ਆ ਮਜੀਠੀਆ ਖਿਲਾਫ ਕੀਤੀ ਗਈ ਸੀ। ਇਸ ਤਰ੍ਹਾਂ ਦੇ ਲਗਾਤਾਰ ਵੱਡੇ ਇਲਜ਼ਾਮ ਅਕਾਲੀ ਦਲ ਵੱਲੋਂ ਤੇ ਮਜੀਠੀਆ ਦੇ ਪਤਨੀ ਵੱਲੋਂ ਵੀ ਲਗਾਏ ਗਏ। ਤੇ ਅੱਜ ਜਦੋਂ ਇਹ ਸੁਣਵਾਈ ਹੋਣੀ ਸੀ ਸਵੇਰੇ, ਜਿਹੜੇ ਡੇਰਾ ਮੁਖੀ ਰਾਧਾ ਸੁਆਮੀ, ਜੇ ਗੱਲ ਕਰੀਏ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹ ਵੀ ਮਜੀਠੀਆ ਨੂੰ ਮਿਲਣ ਪਹੁੰਚੇ ਸੀ। ਇਹ ਤਸਵੀਰਾਂ ਅੱਜ ਦੀਆਂ ਨੇ ਜੋ ਸਵੇਰੇ ਸਾਹਮਣੇ ਆਈਆਂ ਸੀ। ਡੇਰਾ ਮੁਖੀ ਜਿਹੜੇ ਸੀਗੇ ਨਾਭਾ ਜੇਲ੍ਹ ਪਹੁੰਚੇ ਸੀ। ਉੱਥੇ ਪਹੁੰਚ ਕੇ ਉਹਨਾਂ ਨੇ ਮਜੀਠੀਆ ਨਾਲ ਮੁਲਾਕਾਤ ਕੀਤੀ ਤੇ ਉਸ ਤੋਂ ਬਾਅਦ ਹੀ ਉਹ ਜੇਲ੍ਹ ਤੋਂ ਜਦੋਂ ਬਾਹਰ ਆਏ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਰੇ ਜਦੋਂ ਮੀਡੀਆ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਾਫ਼ ਤੌਰ ਤੇ ਇੱਕ ਹੀ ਗੱਲ ਕਹੀ ਕਿ ਜਿੰਨੇ ਵੀ ਇਲਜ਼ਾਮ ਮਜੀਠੀਆ ਤੇ ਲਗਾਏ ਗਏ ਨੇ, ਸਾਰੇ ਦੇ ਸਾਰੇ ਬੇਬੁਨਿਆਦ ਨੇ, ਸਾਰੇ ਇਲਜ਼ਾਮ ਝੂਠੇ ਨੇ। ਇਸ ਤਰ੍ਹਾਂ ਦਾ ਵੱਡਾ ਬਿਆਨ ਡੇਰਾ ਮੁਖੀ ਵੱਲੋਂ ਦਿੱਤਾ ਗਿਆ ਤੇ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਖਬਰ ਸਾਹਮਣੇ ਆਈ ਹੈ ਕਿ ਸੁਪਰੀਮ ਕੋਰਟ ਨੇ ਜਿਹੜੀ ਹੈਗੀ ਵੱਡੀ ਰਾਹਤ ਮਜੀਠੀਆ ਨੂੰ ਦੇ ਦਿੱਤੀ। ਇਸ ਦੀ ਜਾਣਕਾਰੀ ਅਰਸ਼ਦੀਪ ਕਲੇਰ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕਰਕੇ ਦਿੱਤੀ ਗਈ, ਲੇਕਿਨ ਹਜੇ ਇਹ ਵੀਡੀਓ ਜਦੋਂ ਸਾਂਝੀ ਕੀਤੀ ਗਈ, ਉਸ ਤੋਂ ਬਾਅਦ ਹੀ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਹਰਪਾਲ ਸਿੰਘ ਚੀਮਾ ਨੇ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਜਦੋਂ ਮੀਡੀਆ ਨੇ ਉਹਨਾਂ ਨੂੰ ਪੁੱਛਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਗਈ ਹੈ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜ਼ਮਾਨਤ ਮਿਲਣ ਨਾਲ ਕੁਝ ਨਹੀਂ ਹੁੰਦਾ, ਹਜੇ ਉਹਨਾਂ ਨੂੰ ਟਰਾਇਲ ਜਿਹੜੀ ਫੇਸ ਹੈਗਾ ਉਹ ਕਰਨਾ ਪਏਗਾ ਤੇ ਹਜੇ ਵੀ ਜਿਹੜਾ ਹੈਗਾ ਟਰਾਇਲ ਚੱਲੇਗਾ ਤੇ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇਗੀ।
देखिए, बेल मिलने से ये नहीं होता कि कोई आदमी स्कॉट फ्री हो गया या उसको कुछ ना कुछ फायदा होगा। बेल में बहुत सारी कंडीशन होती हैं। अब उनको ट्रायल का सामना करना पड़ेगा। बिल्कुल हम उस जो ऑर्डर आया उसका लीगली उसको अब चेक करेंगे, उसमें क्या है। हो सके तो हम उसकी रिव्यू पिटीशन भी डालेंगे, देखेंगे कि क्यों बेल मिली है, किन कारणों के कारण मिली है। तो बिल्कुल मैं समझता हूं अभी ट्रायल चलेगा और उनको जरूर सजा होगी।
ਸਾਫ਼ ਤੌਰ ਤੇ ਵੱਡਾ ਬਿਆਨ ਜਿਹੜਾ ਹੈਗਾ ਆਪ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਮਜੀਠੀਆ ਨੂੰ ਲੈ ਕੇ ਦਿੱਤਾ ਗਿਆ। ਹਾਲਾਂਕਿ ਮਜੀਠੀਆ ਦੇ ਅੰਮ੍ਰਿਤਸਰ ਵਾਲੇ ਘਰ 'ਚ ਜਸ਼ਨ ਮਨਾਉਣਾ ਸ਼ੁਰੂ ਹੋ ਗਿਆ, ਮਿਠਾਈਆਂ ਇੱਕ ਦੂਜੇ ਨੂੰ ਖਵਾਈਆਂ ਜਾ ਰਹੀਆਂ ਨੇ, ਪਟਾਕੇ ਵੀ ਚੱਲ ਰਹੇ ਨੇ ਤੇ ਸਾਫ਼ ਤੌਰ ਤੇ ਜਿਹੜੀ ਖੁਸ਼ੀਆਂ ਜਿਹੜੀ ਹੈਗੀ ਆ ਅਕਾਲੀ ਵਰਕਰ ਮਨਾ ਰਹੇ ਨੇ। ਲੇਕਿਨ ਉਧਰ ਹੀ ਆਪ ਮੰਤਰੀ ਵੀ ਇਹ ਬਿਆਨ ਵੱਡਾ ਜ਼ਰੂਰ ਦੇ ਗਏ ਨੇ ਕਿ ਹਜੇ ਸਜ਼ਾ ਜ਼ਰੂਰ ਬਿਕਰਮ ਸਿੰਘ ਮਜੀਠੀਆ ਨੂੰ ਮਿਲੇਗੀ, ਚਾਹੇ ਸੁਪਰੀਮ ਕੋਰਟ ਨੇ ਜ਼ਮਾਨਤ ਅਰਜ਼ੀ ਕਬੂਲ ਕਰ ਲਈ ਹੈ, ਚਾਹੇ ਫੈਸਲਾ ਸੁਣਾ ਦਿੱਤਾ, ਲੇਕਿਨ ਹਜੇ ਵੀ ਜਿਹੜਾ ਹੈਗਾ ਬਿਕਰਮ ਸਿੰਘ ਮਜੀਠੀਆ ਨੂੰ ਸਜ਼ਾ ਜ਼ਰੂਰ ਮਿਲੇਗੀ। ਫਿਲਹਾਲ ਹੁਣ ਇਹ ਵੱਡੀ ਖਬਰ ਅਕਾਲੀ ਦਲ ਲਈ ਜ਼ਰੂਰ ਹੈਗੀ, ਕਿਉਂਕਿ ਬਿਕਰਮ ਸਿੰਘ ਮਜੀਠੀਆ ਜਿਹਨਾਂ ਦੀ ਜ਼ਮਾਨਤ ਦੀ ਬੇਲ ਅਰਜ਼ੀ ਦੀ ਲੰਬੇ ਸਮੇਂ ਤੋਂ ਸਾਰਿਆਂ ਨੂੰ ਇੰਤਜ਼ਾਰ ਸੀਗਾ ਤੇ ਅੱਜ ਸੁਪਰੀਮ ਕੋਰਟ ਨੇ ਜੋ ਇੰਨੇ ਸਮੇਂ ਤੋਂ ਸੁਣਵਾਈ 'ਚ ਟਲ ਰਹੀ ਸੀਗੀ ਤੇ ਅੱਜ ਸੁਪਰੀਮ ਕੋਰਟ ਨੇ ਜਿਹੜਾ ਹੈਗਾ ਆਪਣਾ ਫੈਸਲਾ ਸੁਣਾ ਦਿੱਤਾ ਹੈ ਤੇ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਗਈ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਇਸ ਤੇ ਹੋਰ ਕੀ ਕੁਝ ਆਉਂਦਾ ਹੈ ਤੇ ਹੋਰ ਜਿਹੜੇ ਆਪ ਲੀਡਰ ਹੈ ਜਾਂ ਭਗਵੰਤ ਮਾਨ ਵੱਲੋਂ ਕੀ ਬਿਆਨ ਆਉਂਦਾ ਤੇ ਅੱਗੇ ਹੁਣ ਇਸ ਕੇਸ 'ਚ ਕੀ ਕੀ ਕੁਝ ਹੋਵੇਗਾ ਤੇ ਆਖਿਰਕਾਰ ਬਿਕਰਮ ਸਿੰਘ ਮਜੀਠੀਆ ਹੁਣ ਜਿਹੜੇ ਜੇਲ੍ਹ ਤੋਂ ਬਾਹਰ ਆਣਗੇ ਤੇ ਆਖਿਰਕਾਰ ਜਦੋਂ ਆਉਣਗੇ ਤਾਂ ਕਦੋਂ ਤੱਕ ਆਣਗੇ ਤੇ ਹੋਰ ਕੀ ਕੁਝ ਹੋਵੇਗਾ, ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।